ਉਹਨਾਂ ਦਾ ਵਿਰੋਧ ਇਹ ਸੀਗਾ ਕਿ ਜਦੋਂ ਬੀਜੇਪੀ ਦੇ ਜਿਹੜੇ ਆਗੂ ਨੇ, ਜਿਹੜੇ ਉਹ ਪਿੰਡਾਂ ਸ਼ਹਿਰਾਂ 'ਚ ਆਪਣੇ 'ਚ ਆਉਣਗੇ ਤਾਂ ਉਹਨਾਂ ਨੂੰ ਸਵਾਲ ਪੁੱਛਣੇ ਨੇ, ਤਾਂ ਉਹ ਸਵਾਲ ਪੁੱਛ ਰਹੇ ਸੀਗੇ ਹਰਨੇਕ ਸਿੰਘ ਮਹਿਮਾ, ਉਹਨਾਂ ਦਾ ਨਾਮ ਆ ਰਾਣਾ ਗੁਰਮੀਤ ਸਿੰਘ ਸੋਢੀ, ਜਿਹੜੇ ਉੱਥੋਂ ਕੇ ਉਮੀਦਵਾਰ ਸੀ। ਉਹਨਾਂ ਨਾਲ ਉਹਨਾਂ ਦਾ ਵਿਰੋਧ ਹੋਇਆ, ਵਿਰੋਧ ਕੀਤਾ ਤਾਂ ਕਰਕੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਗਿਆ, ਕਿਉਂਕਿ ਉਹ ਸਵਾਲ ਜਵਾਬ ਪੁੱਛ ਰਹੇ ਸੀ, ਵਾਜਬ ਸਵਾਲ ਜਵਾਬ ਪੁੱਛ ਰਹੇ ਸੀ ਜਿਹੜੇ ਸਰਕਾਰੀ ਕੰਮ ਨੇਗੇ। ਜੇ ਤੁਸੀਂ ਇਹ ਕਹਿੰਦੇ ਹੋਗੇ ਕਿ ਉਹਨਾਂ ਨੇ ਸਵਾਲ ਜਵਾਬ ਜਾਂ ਉਹਨਾਂ ਨੇ ਕਰਨਾ ਸੀਗਾ, ਫਿਰ ਉਹ ਪਹਿਲਾਂ ਕਿੱਥੇ ਸੀਗੇ? ਵੋਟਾਂ ਦੇ ਵਿੱਚ ਹੀ ਆ ਕੇ ਉਹਨਾਂ ਨੂੰ ਕਿਉਂ ਫੜਿਆ ਗਿਆ? ਸਵਾਲ ਤਾਂ ਇਹ ਪੈਦਾ ਹੁੰਦਾ ਨਾ। ਫਿਰ ਜੇ ਉਹ ਭਗੌੜੇ ਸੀ, ਇਹ ਤੋਂ ਪਹਿਲਾਂ ਵੀ ਉਹ ਆਮ ਖੁੱਲ੍ਹੇ ਤੁਰੇ ਫਿਰਦੇ ਸੀ, ਫਿਰ ਉਦੋਂ ਕਿਉਂ ਨਾ ਫੜਿਆ ਉਹ? ਸਵਾਲ ਤਾਂ ਇਹ ਆਉਂਦਾ। ਗੱਲ ਇਹ ਆ ਕਿ ਇਹ ਜਿਹੜਾ ਜ਼ਬਰ ਕਰ ਰਹੇ ਨੇ ਕਿ ਕੋਈ ਬੰਦਾ ਬੋਲੇ ਨਾ, ਇਹ ਹਰਨੇਕ ਮਹਿਮੇ ਦੇ ਥਰੂ ਆਮ ਲੋਕਾਂ ਦੇ ਵਿੱਚ ਇਹ ਜਵਾਬ ਆਵਾਜ਼ ਜਾ ਰਹੀ ਆ, ਮਤਲਬ ਪਹੁੰਚਾਉਣਾ ਚਾਹੁੰਦੀ ਹੈ ਸਰਕਾਰ ਕਿ ਕੋਈ ਬੋਲਣ ਦੀ ਕੋਸ਼ਿਸ਼ ਨਾ ਕਰੇ, ਜੇ ਤੁਸੀਂ ਬੋਲੋਗੇ ਅੰਦਰ ਤੁੰਨਦੇ ਆ। ਸੇਧ ਲੈਂਦੇ ਆ ਕਿ ਜਿੱਥੇ ਗੁਰੂ ਤੱਤੀਆਂ ਤਵੀਆਂ ਤੇ ਬੈਠ ਜਾਂਦੇ ਨੇ, ਜਿੱਥੇ ਸਾਡੇ ਸ਼ਹੀਦ ਕਾਲੇ ਪਾਣੀਆਂ ਨੂੰ ਭੇਜ ਦਿੱਤੇ ਜਾਂਦੇ ਨੇ, ਜਿੱਥੇ ਸਾਡੇ ਅਸੀਂ ਵਾਰਸ ਆ ਭਗਤ ਸਰਾਭੇ ਹੋਰਾਂ ਦੇ। ਸੋ ਅਸੀਂ ਇਹਨਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਕਿ ਅਸੀਂ ਤੁਹਾਡੀਆਂ ਇਹਨਾਂ ਗਿੱਦੜ ਧਮਕੀਆਂ ਤੋਂ ਡਰਦੇ ਨਹੀਂ ਗੇ।
ਸੀਐਮ ਮਾਨ ਨੇ ਜਲੰਧਰ ਦੇ ਵਿੱਚ ਅਜੇ ਨਵਾਂ-ਨਵਾਂ ਹੀ ਘਰ ਲਿਆ ਔਰ ਉਸੇ ਘਰ ਨੂੰ ਹੁਣ ਕਿਸਾਨ ਜਥੇਬੰਦੀਆਂ ਨੇ ਘੇਰਨ ਦਾ ਐਲਾਨ ਵੀ ਕਰ ਦਿੱਤਾ। ਜਿਸ ਮਾਮਲੇ ਦੇ ਵਿੱਚ ਘੇਰਨ ਦਾ ਐਲਾਨ ਕੀਤਾ ਗਿਆ, ਉਹ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ। ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਇੱਕ ਕਿਸਾਨ ਆਗੂ ਬੜੀ ਚਰਚਾ ਦੇ ਵਿੱਚ ਰਹਿੰਦੇ ਨੇ। ਮਾਲਵਾ ਦੇ ਨਾਲ ਸੰਬੰਧਿਤ ਕਿਸਾਨ ਆਗੂ ਹਰਨੇਕ ਸਿੰਘ ਮਹਿਮਾ ਵੱਡੇ ਵੱਡੇ ਲੀਡਰਾਂ ਨੂੰ ਸਵਾਲ ਕਰਦੇ ਨਜ਼ਰ ਆਉਂਦੇ ਨੇ। ਸੁਖਬੀਰ ਸਿੰਘ ਬਾਦਲ ਹਰਾਂ ਦੇ ਵੱਲੋਂ ਵੀ, ਉਹਨਾਂ ਕੋਲੋਂ ਵੀ ਉਹਨਾਂ ਦੇ ਵੱਲੋਂ ਜਿਹੜੇ ਸਵਾਲ ਆ ਕੀਤੇ ਜਾਂਦੇ ਨੇ। ਕਈ ਧਰਨੇ ਮੁਜ਼ਾਹਰਿਆਂ ਦੇ ਵਿੱਚ ਉਹ ਨਜ਼ਰ ਆਉਂਦੇ ਨੇ, ਦਿੱਲੀ ਦਾ ਕਿਸਾਨ ਸੰਘਰਸ਼ ਹੋਵੇ ਜਾਂ ਹੋਰ ਪ੍ਰਦਰਸ਼ਨ ਰਹੇ ਹੋਣ। ਤਾਂ ਜਿਹੜੇ ਹਰਨੇਕ ਸਿੰਘ ਮਹਿਮਾ ਨੇ, ਉਹ ਪਿਛਲੇ 1.5 ਮਹੀਨੇ ਤੋਂ ਵੀ ਵੱਧ ਦਾ ਵਕਤ ਹੋ ਗਿਆ ਜੇਲ੍ਹ ਦੇ ਵਿੱਚ ਬੰਦ ਨੇ ਔਰ ਪਰਿਵਾਰ ਦਾ ਔਰ ਜਥੇਬੰਦੀ ਦਾ ਇਹ ਇਲਜ਼ਾਮ ਹੈ ਕਿ ਝੂਠੇ ਮੁਕੱਦਮੇ ਪਾਏ ਜਾ ਰਹੇ ਨੇ, ਲਗਾਤਾਰ ਹਲਕੇ ਫੁਲਕੇ ਮੁਕੱਦਮੇ ਪਾ ਕੇ ਉਹਨਾਂ ਨੂੰ ਅੰਦਰ ਰੱਖਿਆ ਹੋਇਆ। 12 ਤੋਂ ਵੀ ਵੱਧ ਕੇਸ ਹੁਣ ਤੱਕ ਉਹਨਾਂ ਦੇ ਉੱਪਰ ਜਿਹੜੇ ਪੈ ਚੁੱਕੇ ਨੇ, ਜਿਹੜੇ ਮਾਮਲੇ ਆ ਦਰਜ ਹੋਏ ਨੇ, 12 ਤੋਂ ਦਰਜਨ ਦੇ ਕਰੀਬ, ਜਿਹੜੇ ਦਰਜਨ ਤੋਂ ਵੱਧ ਮਾਮਲੇ। ਸਾਰੀ ਗੱਲਬਾਤ ਕਰਾਂਗੇ, ਜਥੇਬੰਦੀ ਕੀ ਜਿਹੜਾ ਇਸ ਨੂੰ ਲੈ ਕੇ ਆਪਣਾ ਪੱਖ ਆ ਜਿਹੜਾ ਰੱਖ ਰਹੀ ਹੈ। ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਪ੍ਰਦੀਪ ਨੇ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੋਂ। ਪ੍ਰਦੀਪ, ਜਿੰਨੇ ਕੇਸ ਨੇ, ਸਭ ਤੋਂ ਪਹਿਲਾਂ ਤਾਂ ਜਿਹੜੇ ਕੇਸ ਪਾਏ ਗਏ ਨੇ ਔਰ ਗ੍ਰਿਫਤਾਰੀ ਹੁੰਦੀ ਹੈ, ਸਾਰੇ ਕੀ ਕਾਰਨ ਤੁਸੀਂ ਮੰਨਦੇ ਹੋ?
ਸਭ ਤੋਂ ਪਹਿਲਾਂ scroll Punjab ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਮਤਲਬ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ। ਰਹੀ ਗੱਲ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਹਰਨੇਕ ਸਿੰਘ ਮਹਿਮਾ ਨੇ, ਜਿਹੜੇ ਕਿਸਾਨ ਆਗੂ ਨੇ, ਸਿਰਕੱਢ ਆਗੂ ਨੇ, ਉਹਨਾਂ ਤੇ ਜਿਹੜੇ 12 ਕੇਸ ਪਾਏ ਗਏ ਨੇ, ਉਹ 12 ਕੇਸ ਇਹ ਨੇਗੇ ਕਿ ਜਿਵੇਂ 382 ਹੋ ਗਿਆ, 341 ਹੋ ਗਿਆ ਜਾਂ 382, 380, ਇੱਦਾਂ ਦੇ ਕੇਸ ਨੇਗੇ। ਉਹ ਜਿਵੇਂ ਕਿ ਹੁੰਦਾ ਹੈਗਾ ਵੀ ਕਿਸੇ ਵੀ ਆਗੂ ਤੇ ਉਹ ਆਮ ਹੀ ਹੁੰਦੇ ਨੇਗੇ। ਜਿਵੇਂ ਕਿ ਇਹ ਜਿਹੜੇ ਕੇਸ ਨੇ ਨਾ ਅਸਲ ਦੇ ਵਿੱਚ, ਜਿਵੇਂ ਕਿ ਹੁੰਦਾ ਹੈਗਾ ਵੀ ਰਾਹ ਰੋਕਣਾ, ਜਨਤਕ ਰਾਹ ਰੋਕਣਾ, ਅਤੇ ਜਾਂ ਜਿਵੇਂ ਧਰਨਾ ਮੁਜ਼ਾਹਰਾ ਲਾ ਲਿਆ, ਜਾਂ ਜਿਵੇਂ ਲੋਕਡਾਊਨ ਲੱਗਿਆ ਸੀਗਾ ਵੀ ਸਰਕਾਰੀ ਹੁਕਮ ਹੋਏ ਸੀ, ਤੁਸੀਂ ਉਦੋਂ ਉਹਨਾਂ ਦੀ ਪਾਲਣਾ ਨਹੀਂ ਕੀਤੀ, ਤਾਂ ਉਹ ਇੱਦਾਂ ਦੇ ਕੇਸ ਉਹਨਾਂ 'ਤੇ ਪਾਏ ਗਏ ਨੇ। ਇਹਨਾਂ ਕੇਸਾਂ ਦੇ ਤਹਿਤ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ। ਪਰ ਇਹ ਕੇਸ ਜਿਹੜੇ ਉਹਨਾਂ 'ਤੇ ਹੈਗੇ ਨੇਗੇ, ਇਹ ਮਤਲਬ ਬੇਵਜ੍ਹਾ ਉਹਨਾਂ 'ਤੇ ਪਾਏ ਗਏ ਨੇਗੇ।
ਔਰ ਤੁਸੀਂ ਹੁਣ ਪ੍ਰੋਗਰਾਮ ਵੀ ਐਲਾਨ ਕਰ ਰਹੇ ਹੋ, ਪਰ ਬੇਵਜ੍ਹਾ ਕਿਉਂ ਲੱਗਦੇ ਨੇ? ਪ੍ਰਸ਼ਾਸਨ ਤਾਂ ਜਿਹੜਾ ਆਪਣੀ ਕਾਰਵਾਈ ਤਰੀਕੇ ਦੇ ਨਾਲ ਕਰਦਾ ਹੈ।
ਅਸਲ 'ਚ ਇਹਦੇ ਪਿੱਛੇ ਥੋੜ੍ਹਾ ਜਿਹਾ ਆਪਾਂ ਨੂੰ ਜਾਣਾ ਪਊਗਾ ਕਿਸਾਨੀ ਅੰਦੋਲਨ ਦੇ ਵਿੱਚ। ਜੇ ਆਪਾਂ ਜਾਈਏ ਕਿਸਾਨੀ ਅੰਦੋਲਨ ਦੇ ਵਿੱਚ, ਜਦੋਂ ਆਪਣੇ ਉੱਥੇ ਲਖੀਮਪੁਰ ਖੀਰੀ ਦੇ ਵਿੱਚ ਵੀ ਅਜੇ ਮਿਸ਼ਰਾ ਟੈਣੀ ਦੇ ਜਿਹੜਾ ਬੇਟੇ ਨੇ ਮਤਲਬ ਗੱਡੀ ਚੜ੍ਹਾਤੀ ਕਿਸਾਨਾਂ ਦੇ ਉੱਤੇ, ਜਿਹਦੇ ਕਿ ਚਾਰ ਬੰਦੇ ਸ਼ਹੀਦ ਹੋ ਗਏ, ਠੀਕ ਹੈ। ਉਹ ਜਦੋਂ ਹੁਣ 24 ਚ ਦੁਬਾਰਾ ਆਪਣੀਆਂ ਲੋਕ ਸਭਾ ਦੀਆਂ ਵੋਟਾਂ ਪੈਣੀਆਂ ਸੀਗੀਆਂ, ਤਾਂ ਸੰਯੁਕਤ ਮੋਰਚੇ ਵੱਲੋਂ ਇਹ ਐਲਾਨ ਹੋਇਆ ਸੀਗਾ ਕਿ ਜਿਹੜੀਆਂ ਪਿੱਛੇ ਮੰਗਾਂ ਰਹਿ ਗਈਆਂ ਸੀਗੀਆਂ, ਚਾਹੇ ਉਹ ਐਮਐਸਪੀ ਦਾ ਸੀਗਾ, ਚਾਹੇ ਉਹ ਲਖੀਮਪੁਰ ਖੀਰੀ ਦੇ ਸੀਗੇ, ਚਾਹੇ ਉਹ ਆਪਣੇ ਜਿਹੜਾ ਬਿਆਸ ਮੈਨੇਜਮੈਂਟ ਕਮੇਟੀ ਦਾ ਹੈਗਾ, ਉਹਦੇ ਤੇ ਉਹੋ ਜਿਹੀਆਂ ਮੰਗਾਂ ਸੀਗੀਆਂ। ਉਹਨਾਂ ਦਾ ਵਿਰੋਧ ਇਹ ਸੀਗਾ ਕਿ ਜਦੋਂ ਬੀਜੇਪੀ ਦੇ ਜਿਹੜੇ ਆਗੂ ਨੇ, ਜਿਹੜੇ ਉਹ ਪਿੰਡਾਂ ਸ਼ਹਿਰਾਂ 'ਚ ਆਪਣੇ 'ਚ ਆਉਣਗੇ ਤਾਂ ਉਹਨਾਂ ਨੂੰ ਸਵਾਲ ਪੁੱਛਣੇ ਨੇ। ਤਾਂ ਉਹ ਸਵਾਲ ਪੁੱਛ ਰਹੇ ਸੀਗੇ ਹਰਨੇਕ ਸਿੰਘ ਮਹਿਮਾ, ਉਹਨਾਂ ਦਾ ਨਾਮ ਆ ਰਾਣਾ ਗੁਰਮੀਤ ਸਿੰਘ ਸੋਢੀ, ਜਿਹੜੇ ਉੱਥੋਂ ਕੇ ਉਮੀਦਵਾਰ ਸੀ। ਉਹਨਾਂ ਨਾਲ ਉਹਨਾਂ ਦਾ ਵਿਰੋਧ ਹੋਇਆ, ਵਿਰੋਧ ਕੀਤਾ, ਤਾਂ ਕਰਕੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਗਿਆ, ਕਿਉਂਕਿ ਉਹ ਸਵਾਲ ਜਵਾਬ ਪੁੱਛ ਰਹੇ ਸੀ, ਵਾਜਬ ਸਵਾਲ ਜਵਾਬ ਪੁੱਛ ਰਹੇ ਸੀਗੇ। ਸੋ ਇਹੀ ਇਹਨਾਂ ਕਾਰਨਾਂ ਕਰਕੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਗਿਆ।
ਔਰ ਸਵਾਲ ਤਾਂ ਜਿਹੜਾ ਹਰ ਜਗ੍ਹਾ ਪੁੱਛੇ ਗਏ, ਹਰ ਜਗ੍ਹਾ ਘੇਰੇ ਗਏ, ਪਰ ਇਹਦੇ 'ਚ ਇੱਕੋ ਇੱਕ ਗ੍ਰਿਫਤਾਰੀ ਹੈ ਜਿਹੜੀ ਸਭ ਤੋਂ ਵੱਧ ਚਰਚਾ ਦੇ ਵਿੱਚ ਹੈ, ਜਿਹੜੀ ਲੰਬੇ ਸਮੇਂ ਦੇ ਲਈ ਹੈ, ਉਹ ਹਰਨੇਕ ਸਿੰਘ ਮਹਿਮਾ ਦੀ ਹੈ।
ਜੀ, ਹਰਨੇਕ ਸਿੰਘ ਮਹਿਮਾ ਇੱਕ ਤਾਂ ਇਹ ਹੈਗੇ ਕਿ ਇੱਕ ਸੂਝਵਾਨ ਆਗੂ ਨੇ, ਵਾਜਬ ਸਵਾਲ ਪੁੱਛਦੇ ਨੇਗੇ, ਤਰਕ ਨਾਲ ਸਵਾਲ ਪੁੱਛਦੇ ਨੇ, ਦਲੀਲ ਨਾਲ ਸਵਾਲ ਪੁੱਛਦੇ ਨੇ, ਜਿਨ੍ਹਾਂ ਦੇ ਕਿ ਜਵਾਬ ਹੈ ਨਹੀਂ ਸੀਗੇ। ਉਹਨਾਂ ਨੂੰ ਜਦੋਂ ਹਰਨੇਕ ਸਿੰਘ ਮਹਿਮਾ ਨੇ ਸਵਾਲ ਪੁੱਛੇ ਤਾਂ ਉਹਨਾਂ ਦੇ ਜਵਾਬ ਰਾਣਾ ਗੁਰਮੀਤ ਸੋਢੀ ਕੋਲੇ ਹੈ ਨਹੀਂ ਸੀਗੇ, ਠੀਕ ਹੈ। ਤਾਂ ਇਹਨਾਂ ਕਰਕੇ ਕੀ ਹੈ, ਜਦੋਂ ਸਵਾਲ ਪੁੱਛਦੇ ਨੇਗੇ ਤਾਂ ਇਸੇ ਕਾਰਨ ਕਰਕੇ ਉਹਨਾਂ ਨੂੰ ਸਜ਼ਾਵਾਂ ਅੰਦਰ ਡੱਕਿਆ ਗਿਆ, ਕਿਉਂਕਿ ਇਹੀ ਵੱਡਾ ਕਾਰਨ ਸੀ।
ਤੁਸੀਂ ਜ਼ਮਾਨਤ ਦੇ ਲਈ ਨਹੀਂ ਗਏ, ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਹੋਈ ਹੈ ਤੁਹਾਡੀ? ਕਹਿੰਦੇ ਕਿ ਤੁਸੀਂ ਤਾਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਹੈ ਕੋਈ ਜਿਹੜਾ?
ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਜੀ 9 ਮਈ ਨੂੰ। 9 ਮਈ ਨੂੰ ਹੋ ਕੇ ਅੱਜ ਆਪਾਂ ਨੂੰ ਮੰਨ ਲਓ ਵੀ ਮਤਲਬ ਡੇਢ ਮਹੀਨੇ ਦੇ ਕਰੀਬ ਹੋ ਗਿਆ। ਉਹ 9 ਮਈ ਨੂੰ ਗ੍ਰਿਫਤਾਰੀ ਹੁੰਦੀ ਆ। 14 ਉੱਥੇ 14 ਤਰੀਕ ਨੂੰ ਨਹੀਂ, 27 ਮਈ ਨੂੰ ਅਸੀਂ ਧਰਨਾ ਲਾਇਆ ਐਸਐਸਪੀ ਦਫ਼ਤਰ ਅੱਗੇ। ਐਸਐਸਪੀ ਉੱਥੋਂ ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਤੁਹਾਡੇ ਨਾਲ ਅਸੀਂ ਪੂਰਨ ਆਪਣਾ ਸਹਿਯੋਗ ਦੇਵਾਂਗੇ, ਪਰ ਉਹਦੇ ਵਿੱਚੋਂ ਕੋਈ ਸਹਿਯੋਗ ਨਹੀਂ ਹੋਇਆ। ਤਾਂ ਅਸੀਂ 14 ਜੂਨ ਨੂੰ ਫਿਰ ਇੱਕ ਧਰਨਾ ਐਲਾਨ ਦਿੱਤਾ ਉੱਥੇ। ਉਹ ਤੋਂ ਬਾਅਦ ਕਿ ਪੁਲਿਸ ਪ੍ਰਸ਼ਾਸਨ ਦਾ ਸਾਨੂੰ ਵਾਰ-ਵਾਰ ਸੂਬਾ ਕਮੇਟੀ ਨੂੰ ਜਾਂ ਫਿਰੋਜ਼ਪੁਰ ਕਮੇਟੀ ਨੂੰ ਫੋਨ ਆਉਂਦਾ ਰਿਹਾ ਕਿ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਜਾਵੇ। ਤਾਂ ਟਾਈਮ ਜਥੇਬੰਦੀ ਨੇ ਉਹ ਧਰਨਾ ਮੁਲਤਵੀ ਕਰਕੇ ਉਹਨਾਂ ਨੂੰ ਟਾਈਮ ਦਿੱਤਾ। ਟਾਈਮ ਦਿੱਤਾ ਤੇ ਉਹਦੇ ਹਫ਼ਤੇ ਦਾ ਟਾਈਮ ਮੰਗਿਆ ਸੀ। ਹਫ਼ਤੇ ਦੇ ਵਿੱਚ ਉਹਨਾਂ ਨੇ ਹਰਨੇਕ ਸਿੰਘ ਮਹਿਮਾ ਦੇ ਖਿਲਾਫ ਜਾ ਕੇ ਅਦਾਲਤ ਦੇ ਵਿੱਚ ਇਹ ਕਹਿਤਾ ਕਿ ਹਰਨੇਕ ਸਿੰਘ ਮਹਿਮਾ 12 ਕੇਸਾਂ ਦੇ ਵਿੱਚੋਂ ਭਗੌੜਾ, ਜਿਹੜੀ ਮੇਨ ਗੱਲ ਆ। ਤਾਂ ਕਰਕੇ ਉਹ ਜਿਹੜੇ 12 ਕੇਸ ਨੇਗੇ, ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਬੇਵਜ੍ਹਾ ਕੇਸ ਨੇਗੇ, ਜਿਨ੍ਹਾਂ ਚੋਂ ਕਿ ਉਹ ਕਾਫੀ ਕੇਸਾਂ ਚੋਂ ਤਾਂ ਬਰੀ ਨੇ, ਕਾਫੀ ਹਜੇ ਟਰਾਇਲ ਚੱਲ ਰਹੇ ਨੇ, ਕਾਫੀਆਂ ਦੀ ਹਜੇ ਰਿਪੋਰਟ ਪੈਂਡਿੰਗ ਹੈ। ਤਾਂ ਕਰਕੇ ਇਹ ਬੇਵਜ੍ਹਾ ਤਾਂ ਕਰਕੇ ਕਿਹਾ ਸੀ।
ਤਾਂ ਫਿਰ ਕਾਰਵਾਈ ਜਿਹੜਾ ਪ੍ਰਸ਼ਾਸਨ ਆ ਉਹ ਕਰੇਗਾ ਹੀ। ਹੁਣ ਜੇ ਮੰਨ ਲਓ ਹੁਣ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ, ਨਹੀਂ ਤੇ ਸਵਾਲ ਜਵਾਬਾਂ ਦਾ ਹੀ ਮਸਲਾ ਹੁੰਦਾ ਤਾਂ ਪ੍ਰਸ਼ਾਸਨ ਦੇ ਵੱਲੋਂ ਰਿਹਾ ਕਰ ਦਿੱਤਾ ਜਾਂਦਾ। ਇਲੈਕਸ਼ਨ ਵੀ ਹੋ ਗਿਆ, ਰਿਜ਼ਲਟ ਆ ਗਿਆ, ਸਾਰਾ ਕੁਝ ਤਾਂ ਹੋ ਗਿਆ।
ਨਹੀਂ, ਜੇ ਦੇਖੋ ਵੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋਗੇ, ਜਿਹੜੇ ਸਰਕਾਰੀ ਕੰਮ ਨੇਗੇ, ਜੇ ਤੁਸੀਂ ਇਹ ਕਹਿੰਦੇ ਹੋਗੇ ਕਿ ਉਹਨਾਂ ਨੇ ਸਵਾਲ ਜਵਾਬ ਜਾਂ ਉਹਨਾਂ ਨੇ ਕਰਨਾ ਸੀਗਾ, ਫਿਰ ਉਹ ਪਹਿਲਾਂ ਕਿੱਥੇ ਸੀਗੇ? ਵੋਟਾਂ ਦੇ ਵਿੱਚ ਹੀ ਆ ਕੇ ਉਹਨਾਂ ਨੂੰ ਕਿਉਂ ਫੜਿਆ ਗਿਆ? ਸਵਾਲ ਤਾਂ ਇਹ ਪੈਦਾ ਹੁੰਦਾ ਨਾ। ਫਿਰ ਜੇ ਉਹ ਭਗੌੜੇ ਸੀ, ਐਦੂੰ ਪਹਿਲਾਂ ਵੀ ਉਹ ਆਮ ਖੁੱਲ੍ਹੇ ਤੁਰੇ ਫਿਰਦੇ ਸੀ, ਫਿਰ ਉਦੋਂ ਕਿਉਂ ਨਾ ਫੜਿਆ ਉਹ? ਸਵਾਲ ਤਾਂ ਇਹ ਆਉਂਦਾ। ਗੱਲ ਇਹ ਆ ਕਿ ਇਹ ਜਿਹੜਾ ਜ਼ਬਰ ਕਰ ਰਹੇ ਨੇ ਕਿ ਕੋਈ ਬੰਦਾ ਬੋਲੇ ਨਾ, ਇਹ ਹਰਨੇਕ ਮਹਿਮੇ ਦੇ ਥਰੂ ਆਮ ਲੋਕਾਂ ਦੇ ਵਿੱਚ ਇਹ ਜਵਾਬ ਆਵਾਜ਼ ਜਾ ਰਹੀ ਆ, ਮਤਲਬ ਪਹੁੰਚਾਉਣਾ ਚਾਹੁੰਦੀ ਹੈ ਸਰਕਾਰ ਕਿ ਕੋਈ ਬੋਲਣ ਦੀ ਕੋਸ਼ਿਸ਼ ਨਾ ਕਰੇ, ਜੇ ਤੁਸੀਂ ਬੋਲੋਗੇ ਅੰਦਰ ਤੁੰਨ ਦਿਆਂਗੇ।
ਤੇ ਮਸਲਾ ਸਾਰਾ ਇਹੀ ਹੈ ਕਿ ਜੇ ਆਵਾਜ਼ ਉਠਾ ਰਹੇ ਸੀ ਜਾਂ ਕੁਝ ਕਰ ਰਹੇ ਸੀ, ਉਹਦਾ ਅੰਜਾਮ ਮਿਲਿਆ।
ਬਿਲਕੁਲ ਇਹੀ ਹੈ, ਪਰ ਉਹ ਸਰਕਾਰਾਂ ਇਹ ਭੁੱਲ ਰਹੀਆਂ ਨੇ ਕਿ ਜਿਹੜਾ ਪੰਜਾਬੀਆਂ ਦਾ ਜਾਂ ਆਪਣਾ ਇਹ ਇਤਿਹਾਸ ਰਿਹਾ ਜਥੇਬੰਦੀਆਂ ਦਾ, ਉਹ ਲੋਕ ਪੱਖੀ ਰਿਹਾ। ਇਹ ਉਹ ਇਤਿਹਾਸ ਤੋਂ ਆਪਾਂ ਸੇਧ ਲੈਂਦੇ ਹਾਂ ਕਿ ਜਿੱਥੇ ਗੁਰੂ ਤੱਤੀਆਂ ਤਵੀਆਂ 'ਤੇ ਬੈਠ ਜਾਂਦੇ ਨੇ, ਜਿੱਥੇ ਸਾਡੇ ਸ਼ਹੀਦ ਕਾਲੇ ਪਾਣੀਆਂ ਨੂੰ ਭੇਜ ਦਿੱਤੇ ਜਾਂਦੇ ਨੇ, ਜਿੱਥੇ ਸਾਡੇ ਅਸੀਂ ਵਾਰਸ ਹਾਂ ਭਗਤ ਸਰਾਭੇ ਹੋਰਾਂ ਦੇ। ਸੋ ਅਸੀਂ ਇਹਨਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਕਿ ਅਸੀਂ ਤੁਹਾਡੀਆਂ ਇਹਨਾਂ ਗਿੱਦੜ ਧਮਕੀਆਂ ਤੋਂ ਡਰਦੇ ਨਹੀਂ ਗੇ। ਸਾਡੇ ਕੋਲੇ ਜੇ ਤੁਸੀਂ ਇਹ ਕਹਿੰਦੇ ਹੋ ਹਰਨੇਕ ਮਹਿਮੇ ਦੀ ਆਵਾਜ਼ ਬੰਦ ਕਰ ਦਿਓਗੇ, ਉਹ ਆਵਾਜ਼ਾਂ ਕਦੇ ਬੰਦ ਨਹੀਂ ਹੋਣਗੀਆਂ। ਆਮ ਲੋਕ ਸੜਕਾਂ 'ਤੇ ਆਉਣਗੇ, ਵੱਡਾ ਸੰਘਰਸ਼ ਕਰਾਂਗੇ। 9 ਜੁਲਾਈ ਨੂੰ ਸਾਡਾ ਵੱਡਾ ਸੰਘਰਸ਼ ਹੈ ਜਿਹੜਾ ਅਸੀਂ ਫਿਰੋਜ਼ਪੁਰ ਦਫ਼ਤਰ, SSP ਦਫ਼ਤਰ ਅੱਗੇ ਕਰ ਰਹੇ ਹਾਂ, ਜਿਹਦੀ ਜ਼ਿੰਮੇਵਾਰ ਹੁਣ ਪੰਜਾਬ ਸਰਕਾਰ ਤੇ SSP Firozpur ਹੈ।
ਇਹ ਤੁਸੀਂ ਰਿਹਾਈ ਦੇ ਲਈ ਕਰ ਰਹੇ ਹੋ?
ਰਿਹਾਈ ਦੇ ਲਈ ਕਰ ਰਹੇ ਹਾਂ, ਕਿਉਂਕਿ ਬੇਵਜ੍ਹਾ ਜਿਹੜੀਆਂ ਉਹ ਪਾ ਰਹੇ ਨੇ। ਜੇ ਤੁਸੀਂ ਇਹ ਕਹਿੰਦੇ ਹੋ ਜਿਹੜੀਆਂ ਹੁਣ 379 ਆ, 382 ਆ, ਜਿੰਨੀਆਂ ਵੀ ਧਾਰਾਵਾਂ ਨੇ, ਉਹ ਤਾਂ ਫਿਰ ਇਸ ਹਿਸਾਬ ਨਾਲ ਜਿਹੜੇ ਦਿੱਲੀ ਉੱਥੇ ਬੈਠੇ ਸੀ ਕਿਸਾਨੀ ਅੰਦੋਲਨ ਦੇ ਵਿੱਚ, ਉਹ ਤਾਂ ਹਰ ਇੱਕ ਬੰਦੇ ਤੇ ਲੱਗੀ ਹੋਊਗੀ। ਇਸ ਹਿਸਾਬ ਨਾਲ ਤਾਂ ਕੱਲਾ ਕੱਲਾ ਬੰਦਾ ਜੇਲ੍ਹ 'ਚ ਤੁੰਨੋਗੇ ਤੁਸੀਂ। ਸਮਝ ਗਏ ਨਾ ਗੱਲ? ਇਹ ਜ਼ਬਰ ਦੀ ਗੱਲ ਹੈ, ਇਕੱਲਾ ਜ਼ਬਰ ਹੀ ਕਰ ਰਹੇ ਨੇਗੇ ਵੀ ਅਸੀਂ ਕਿਸਾਨ ਆਗੂ ਦੇ ਉਹਨੂੰ ਇੱਕ ਮੋਹਰਾ ਬਣਾ ਕੇ, ਕਿਸਾਨ ਆਗੂ ਹਰਨੇਕ ਸਿੰਘ ਮਹਿਮਾ ਵੱਡਾ ਚਿਹਰਾ ਨੇ, ਉਹਨਾਂ ਨੂੰ ਉਹਦੇ ਤੇ ਉਹਨਾਂ ਦੇ ਥਰੂ ਲੋਕਾਂ ਨੂੰ ਇਹ ਦੱਸ ਰਹੇ ਨੇਗੇ ਕਿ ਜ਼ਬਰ ਕਰ, ਅਸੀਂ ਜੇ ਤੁਸੀਂ ਆਵਾਜ਼ ਉਠਾਓਗੇ ਅਸੀਂ ਜ਼ਬਰ ਕਰਾਂਗੇ, ਤੁੰਨ ਦਿਆਂਗੇ, ਤੁਹਾਨੂੰ ਬੋਲਣ ਦਾ ਹੱਕ ਨਹੀਂ ਆ।
ਤੁਸੀਂ ਜਲੰਧਰ ਮੁੱਖ ਮੰਤਰੀ ਦੀ ਰਿਹਾਇਸ਼ ਘੇਰਨ ਜਾ ਰਹੇ ਹੋ?
ਉਹ ਸਾਡਾ ਇੱਕ ਕੂਲਰੀਆਂ ਮਸਲਾ ਚੱਲ ਰਿਹਾ ਜੀ, ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਾਂਗਾ ਕਿ ਕੂਲਰੀਆਂ ਮਸਲਾ ਹੈਗਾ ਜਿਹੜਾ ਆਬਾਦਕਾਰਾਂ ਦੀ ਜਿਹੜੀ ਜ਼ਮੀਨ ਆ, ਜਿਹੜੀ ਬਚਤ ਦੀ ਜ਼ਮੀਨ ਕਿਸਾਨਾਂ ਨੂੰ ਮਿਲੀ ਹੋਈ ਹੈ, ਜਿਹੜੀ ਉਹਨਾਂ ਦੇ ਨਾਂ ਤੇ ਆ, ਟਿਊਬਵੈੱਲ ਦੇ ਕਨੈਕਸ਼ਨ ਆ, ਉਹ ਵੀ ਉਹਨਾਂ ਦੇ ਨਾਮ ਤੇ ਆ, ਠੀਕ ਹੈ ਜੀ। ਉਹਦੇ 'ਚ ਕੀ ਹੈਗਾ, ਉੱਥੋਂ ਦਾ ਸਰਪੰਚ ਆ ਰਾਜੂ ਸਰਪੰਚ ਰਾਜਵੀਰ, ਉਹਨੂੰ ਹੈਗੀ ਆ ਬੁੱਧਰਾਮ ਦੀ ਸ਼ੈ। ਉਹ ਜਦੋਂ ਕਿਸਾਨ ਉੱਥੇ ਗਏ, ਕਿਸਾਨਾਂ ਨੇ ਆਪਦੀ ਮਤਲਬ ਪਿੰਡ ਦੇ ਵਿੱਚ ਮਾਰਚ ਕੀਤਾ, ਤਾਂ ਰਾਜੂ ਸਰਪੰਚ ਨੇ ਕੀ ਕੀਤਾ, ਆਪਦੀ ਗੱਡੀ ਇੱਕ ਕਿਸਾਨ ਉੱਤੋਂ ਦੀ ਚੜ੍ਹਾ ਦਿੱਤੀ, ਜਿਹੜਾ ਕਿ ਲਖੀਮਪੁਰੀ ਕਾਂਡ ਦੇ ਨਾਲ ਮਿਲਦਾ ਜੁਲਦਾ ਸੀ, ਠੀਕ ਹੈ। ਉਹ ਗੱਡੀ ਚੜ੍ਹਾਤੀ, ਉਸ ਕਿਸਾਨ ਦੀ, ਸੀਤਾ ਰਾਮ ਉਹਦਾ ਨਾਮ ਆ, ਉਹਦੀ ਲੱਤ ਦੀ ਸਰਜਰੀ 1.5-2 ਮਹੀਨਿਆਂ ਬਾਅਦ ਹੋਈ। ਉਹ ਤਾਂ ਹਜੇ ਤੱਕ ਅੰਦਰ ਨਹੀਂ ਦਿੱਤਾ, ਕੋਈ ਕੇਸ ਨਹੀਂ ਦਰਜ ਕੀਤਾ। ਉਹ ਉਸ ਕੇਸ ਕਰਕੇ, ਉਹਦੀ ਸਜ਼ਾ ਨਾ ਦੇਣ ਕਰਕੇ ਰਾਜੂ ਸਰਪੰਚ ਨੂੰ, ਤਾਂ ਉੱਥੇ 6 ਮਹੀਨੇ ਦਾ ਧਰਨਾ ਲੱਗਿਆ ਰਿਹਾ ਕੂਲਰੀਆਂ, ਠੀਕ ਹੈ। ਉਸ ਵਜ੍ਹਾ ਕਰਕੇ ਅਸੀਂ ਭਗਵੰਤ ਮਾਨ ਦੀ ਕੋਠੀ ਅੱਗੇ ਜਿਹੜਾ ਕਿ ਉਹ ਪ੍ਰੋਟੈਸਟ ਕਰਨ ਜਾ ਰਹੇ ਹਾਂ, ਘੇਰਨ ਜਾ ਰਹੇ ਹਾਂਗੇ ਕਿ ਸਾਨੂੰ ਇਨਸਾਫ ਦਿਓ ਤੁਸੀਂ।
ਇਹਦੇ ਨਾਲ ਲੱਗਦਾ ਨਹੀਂ ਕਿ ਹਰਨੇਕ ਸਿੰਘ ਮਹਿਮਾ ਦਾ ਮਸਲਾ ਵੀ ਤੁਸੀਂ ਉਠਾ ਰਹੇ ਹੋ, ਪਰ ਮਹਿਮਾ ਤੇ ਸਰਕਾਰ ਕਿਸ ਤਰ੍ਹਾਂ ਜਵਾਬਦੇਹ ਬਣਾ ਰਹੇ ਹੋ ਸਰਕਾਰ ਦੀ, ਕਿਉਂਕਿ ਕੁਝ ਕੇਸ ਤਾਂ 2017 ਦੇ ਵੀ ਆ ਜਿਹੜੇ ਉਹ ਹੈਗੇ ਨੇ।
ਜਿਹੜੇ ਹਰਨੇਕ ਮਹਿਮਾ ਤੇ ਤੁਸੀਂ ਕੇਸਾਂ ਦੀ ਗੱਲ ਕਰ ਰਹੇ ਹੋਗੇ, ਉਹ ਕਈ ਕੇਸਾਂ 'ਚੋਂ ਤਾਂ ਬਰੀ ਹੋ ਚੁੱਕੇ ਨੇ, ਪਰ ਉਹ ਪੁਲਿਸ ਜਿਹੜਾ ਝੂਠਾ ਮਤਲਬ ਇੱਕ ਪ੍ਰਚਾਰ ਕਰ ਰਹੀ ਆ, ਅਦਾਲਤ ਦੇ ਵਿੱਚ ਜਾ ਕੇ ਕਹਿ ਰਹੀ ਆ, ਉਹ ਇਹ ਕਹਿ ਰਹੀ ਹੈ ਕਿ ਇਹ 12 ਕੇਸਾਂ 'ਚੋਂ ਭਗੌੜਾ, ਹਾਲਾਂਕਿ 4 ਕੇਸਾਂ 'ਚੋਂ ਤਾਂ ਉਹ ਬਰੀ ਹੋ ਗਏ, ਇੱਕ ਕੇਸ ਆ ਉਹਨਾਂ ਦਾ ਟਰਾਇਲ ਚੱਲ ਰਿਹਾ ਹੈ, ਇੱਕ ਕੇਸ ਦੀ ਅਜੇ ਰਿਪੋਰਟ ਪੇਸ਼ ਨਹੀਂ ਹੋਈ, ਤਾਂ ਫਿਰ ਤੁਸੀਂ ਕਿਹੜੇ ਹਿਸਾਬ ਨਾਲ ਤੁਸੀਂ ਉਹਨਾਂ ਨੂੰ ਅੰਦਰ ਜੇਲ੍ਹ 'ਚ ਤੁੰਨਿਆ ਹੋਇਆ?
ਪ੍ਰਸ਼ਾਸਨ ਦੇ ਨਾਲ ਤੁਹਾਨੂੰ ਲੱਗਦਾ ਕਿ ਸਵਾਲ ਇਹ ਵੀ ਖੜੇ ਕਰਦੇ ਹੋ ਕਿ ਪ੍ਰਸ਼ਾਸਨ ਵੀ ਕਿਹੜ ਕੱਢਣੀ ਚਾਹੁੰਦਾ? ਤੁਹਾਡੇ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਪ੍ਰਸ਼ਾਸਨ ਦੀ ਆਪਣੀ ਜਿਹੜੀ ਨਿੱਜੀ ਕਿਹੜ ਹੈ ਕਿ ਉੱਥੇ ਜਿਹੜਾ
ਨਿੱਜੀ ਕਿੜ ਤਾਂ ਚਲੋ ਪ੍ਰਸ਼ਾਸਨ ਦਾ ਤਾਂ ਇਹ ਆ ਕਿ ਵੈਸੇ ਤਾਂ ਇਹ ਜਿਹੜੀ ਗੱਲ ਆ ਕਿ ਪੁਲਿਸ ਸਿਆਸੀ ਗੁੰਡਾ ਗੱਠਜੋੜ ਇਹ ਹੁੰਦਾ ਹੀ ਆ, ਪਰ ਜਦੋਂ ਪੁਲਿਸ ਆਪਾਂ ਨੂੰ ਬਾਰ-ਬਾਰ ਆਪਾਂ ਨੂੰ ਇਹ ਕਹਿ ਰਹੀ ਸੀ ਸਾਨੂੰ ਵੀ ਆਪਾਂ ਕਿਉਂਕਿ ਮਸਲਾ ਕੋਈ ਵੀ ਉਹ ਗੱਲਬਾਤ ਨਾਲ ਹੀ ਸੋਲਵ ਹੋਊਗਾ, ਪਰ ਜਦੋਂ ਉਹਨਾਂ ਨੇ ਸਮਾਂ ਮੰਗਿਆ, ਅਸੀਂ ਵੀ ਇਹ ਸੋਚਿਆ ਕਿ ਸਮਾਂ ਦੇ ਦਿੰਦੇ ਆਂਗੇ ਵੀ ਚਲੋ ਠੀਕ ਆ ਕੋਈ ਗੱਲ ਨਹੀਂ, ਸਮਾਂ ਦਿੱਤਾ। ਪਰ ਉਹ ਸਮੇਂ ਦੇ ਦੌਰਾਨ ਜਿਹੜਾ ਉਹਨਾਂ ਨੂੰ ਸਮਾਂ ਦਿੱਤਾ ਸੀ, ਉਹਦੇ ਦੌਰਾਨ ਉਹਨਾਂ ਨੇ ਹਰਨੇਕ ਸਿੰਘ ਮਹਿਮਾ ਦੇ ਉੱਤੇ ਹੋਰ ਧਾਰਾਵਾਂ ਲਾ ਲਾ ਕੇ ਉਹਨਾਂ ਨੂੰ ਕਿਹਾ ਕਿ ਇਹ ਤਾਂ ਭਗੌੜੇ ਨੇ, ਗਲਤ ਪ੍ਰਚਾਰ ਕਰਕੇ ਮਤਲਬ ਅਦਾਲਤ ਨੂੰ ਗੁੰਮਰਾਹ ਕਰਿਆ, ਤਾਂ ਕਰਕੇ ਉਹਨਾਂ ਨੂੰ ਅੰਦਰ ਰੱਖਿਆ ਗਿਆ।
ਮਤਲਬ ਜਿਹੜੇ ਸਾਰੇ ਅਦਾਲਤ ਦੇ ਵਿੱਚ ਪੁਲਿਸ ਸਟਰੋਂਗ ਕਰਕੇ ਲੈ ਕੇ ਗਈ ਹੈ ਇਸ ਕੇਸ ਨੂੰ।
ਹਾਂ, ਮਤਲਬ ਜੋ ਅਦਾਲਤ ਨੇ ਉਹਨਾਂ ਤੋਂ ਤੱਥ ਮੰਗੇ ਸੀ ਉਹ ਪੇਸ਼ ਨਹੀਂ ਕੀਤੇ, ਈਵਨ ਕਿ ਇਹ ਕਹਿ ਦਿੱਤਾ ਕਿ ਇਹ ਤਾਂ 12 ਕੇਸਾਂ ਚੋਂ ਭਗੌੜੇ ਨੇ, ਇਸ ਕਰਕੇ ਅਸੀਂ ਇਹਨਾਂ ਨੂੰ ਜੇਲ੍ਹ 'ਚ ਰੱਖਿਆ ਹੋਇਆ।
ਤਾਂ ਫਿਰ ਇਹਨਾਂ ਸਮਿਆਂ ਦੇ ਵਿੱਚ ਬਹੁਤ ਸਾਰੇ ਧਰਨੇ ਪ੍ਰਦਰਸ਼ਨ ਪਹਿਲਾਂ ਹੀ ਹੋ ਰਹੇ ਨੇ, ਤੁਸੀਂ ਵੀ ਧਰਨਿਆਂ ਦੀ ਜਿਹੜੀ ਗੱਲ ਕਰ ਰਹੇ ਹੋ, ਤਾਂ ਫਿਰ ਕਿੱਥੇ ਜਾ ਕੇ ਮਸਲਾ ਹੱਲ ਹੁੰਦਾ ਦਿਖਦਾ ਤੁਹਾਨੂੰ? ਧਰਨੇ ਤੋਂ ਬਿਨਾਂ ਕਿਸੇ ਕੋਈ ਰਸਤਾ ਨਹੀਂ ਹੈ ਗੱਲਬਾਤ ਜੇ ਪ੍ਰਸ਼ਾਸਨ ਕਹਿੰਦਾ ਤਾਂ?
ਪਹਿਲਾਂ ਤਾਂ ਅਸੀਂ ਦੇਖੋ ਪ੍ਰਸ਼ਾਸਨ ਤੇ ਯਕੀਨ ਕੀਤਾ ਕਿ ਚਲੋ ਸਾਡੀ ਗੱਲ ਕਰਨਗੇ। ਜਦੋਂ ਪ੍ਰਸ਼ਾਸਨ ਸਟੇਜ ਤੇ ਆ ਕੇ ਇਹ ਗੱਲ ਕਹਿ ਦੇ ਕਿ ਅਸੀਂ ਵੀ ਕਿਸਾਨੀ ਚੋਂ ਆਏ ਹਾਂ, ਅਸੀਂ ਵੀ ਤੁਹਾਡੇ ਵਰਗੇ ਹਾਂ, ਅਸੀਂ ਤੁਹਾਡੀ ਗੱਲ ਨੂੰ ਸਮਝਦੇ ਹਾਂ, ਸਰਕਾਰ ਧੱਕਾ ਕਰਦੀ ਹੈ, ਆਪਾਂ ਨੂੰ ਲੱਗਦਾ ਕਿ ਇਹ ਹੋ ਜਾਊਗਾ, ਕਰ ਦੇਣਗੇ। ਤਾਂ ਕਰਕੇ ਉਹਨਾਂ ਨੇ ਹੁਣ ਇਹ ਗੱਲ ਤੋਂ ਸਾਡਾ ਯਕੀਨ ਉੱਠ ਗਿਆ। ਅਸੀਂ ਉਹਨਾਂ ਦੀ ਇਸ ਗੱਲ ਤੇ ਹੁਣ ਸਾਨੂੰ ਯਕੀਨ ਵੀ ਨਹੀਂ ਰਿਹਾ। ਅਸੀਂ ਤਾਂ ਹੀ 9 ਜੁਲਾਈ ਦਾ ਸਮਾਂ ਦਿੱਤਾ ਹੈਗਾ, ਅਸੀਂ ਪ੍ਰੋਟੈਸਟ ਕਰਾਂਗੇ। ਪਰ ਅਸੀਂ ਉਹ ਪ੍ਰਸ਼ਾਸਨ ਨੂੰ, ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਇਸ ਤੋਂ ਪਹਿਲਾਂ ਸਾਡੇ ਸੂਬਾ ਪ੍ਰਧਾਨ ਨੇਗੇ ਮਨਜੀਤ ਸਿੰਘ ਧਨੇਰ, ਅਸੀਂ ਉਹਨਾਂ ਦੀ ਉਮਰ ਕੈਦ ਕੈਂਸਲ ਕਰਾਈ ਹੈ, ਲੋਕ ਰੋਹ ਨਾਲ ਕਰਾਈ ਹੈ, ਲੋਕਾਂ ਦੇ ਏਕੇ ਨਾਲ ਉਹ ਬਰੀ ਕਰਾਏ ਨੇ। ਸੋ ਹਰਨੇਕ ਮਹਿਮਾ ਨੂੰ ਵੀ ਅਸੀਂ ਐਦਾਂ ਹੀ ਵਾਪਸ ਲੈ ਕੇ ਆਵਾਂਗੇ। ਜਿੱਥੇ ਲੋਕਾਂ ਦਾ ਇਕੱਠ ਹੋ ਜਾਂਦਾ ਗਾ, ਲੋਕ ਆਪ ਮੁਹਾਰੇ ਚੱਲ ਪੈਂਦੇ ਨੇਗੇ, ਉੱਥੇ ਫਿਰ ਸਰਕਾਰਾਂ ਦੀ, ਉੱਥੇ ਪ੍ਰਸ਼ਾਸਨ ਦੀ ਕੋਈ ਕਦਰ ਨਹੀਂ ਹੁੰਦੀ।
ਜੀ, ਬਹੁਤ ਧੰਨਵਾਦ। ਤਾਂ ਹਰਨੇਕ ਸਿੰਘ ਮਹਿਮਾ ਕਿਵੇਂ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ? ਕੀ ਜਥੇਬੰਦੀ ਦੇ ਪ੍ਰੈਸ਼ਰ ਦੇ ਨਾਲ ਕੋਈ ਸਰਕਾਰ ਜਿਹੜਾ ਉਸ ਤੇ ਐਕਸ਼ਨ ਲੈਂਦੀ ਹੈ ਜਾਂ ਕਿਸ ਤਰ੍ਹਾਂ ਪ੍ਰਸ਼ਾਸਨ ਦੇਖਦਾ, ਦੇਖਣਾ ਹੋਵੇਗਾ ਕਿ ਔਰ ਕਾਨੂੰਨਨ ਤੌਰ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਚੱਲਦੀ ਹੈ, ਕਿਉਂਕਿ ਜਿਹੜੇ ਪਰਚੇ ਨੇ ਤਾਂ ਉਹਨਾਂ ਦੀ ਕਾਰਵਾਈ ਹੈ, ਜਿਹੜੇ ਉਹਨਾਂ ਦੇ ਪ੍ਰਾਵਧਾਨ ਹੈ ਉਹਦੇ 'ਚ ਸਜ਼ਾ ਕਿੰਨੀ ਹੋਏਗੀ, ਕਿਸ ਤਰ੍ਹਾਂ ਹੋਏਗੀ, ਇਹ ਵੀ ਇੱਕ ਮਸਲਾ ਹੈਗਾ ਕਿ ਅਦਾਲਤ ਦੇ ਵਿੱਚ ਕਿਸ ਕਿਸ ਤਰ੍ਹਾਂ ਦਾ ਲੱਗਿਆ ਹੋਇਆ। ਪਰ ਜਿਹੜੀ ਜਾਣਕਾਰੀ ਹੈ ਕਿ ਜਦੋਂ ਬੀਜੇਪੀ ਨੂੰ ਪੰਜਾਬ ਦੇ ਵਿੱਚ ਬਹੁਤ ਸਾਰੇ ਸਵਾਲ ਕੀਤੇ ਜਾ ਰਹੇ ਸੀਗੇ ਪੰਜਾਬ ਦੇ ਵੱਖ-ਵੱਖ ਕਿਸਾਨ ਲੀਡਰਾਂ ਦੇ ਵੱਲੋਂ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵਿੱਚੋਂ, ਤਾਂ ਉਹਨਾਂ ਵਿੱਚੋਂ ਸਭ ਤੋਂ ਵੱਡੇ ਜਿਹੜੇ ਪੰਜਾਬ ਦੇ ਕਿਸਾਨ ਆਗੂ ਨੇ ਹਰਨੇਕ ਸਿੰਘ ਮਹਿਮਾ, ਉਹ ਅਜੇ ਵੀ ਜੇਲ੍ਹ ਦੇ ਵਿੱਚ ਬੰਦ ਨੇ। ਚੱਲਦੇ ਪ੍ਰਦਰਸ਼ਨ ਦੇ ਵਿੱਚੋਂ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਆ ਉਹ ਹੋਈ ਸੀਗੀ। ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ।